ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਜਾਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਹੁਣ ਆਪਣੀਆਂ ਕਣਕਾਂ ਦੇਖੋ ਸਾਰਿਆਂ ਦੇ ਵਧੀਆ ਖੜੀਆਂ ਨੇ, ਤਕਰੀਬਨ ਸੌ ਕੁ ਦਿਨ ਦੇ ਨੇੜੇ ਤੇੜੇ ਕਣਕਾਂ ਆਪਣੀਆਂ ਐਵਰੇਜ ਹੀ ਹੋ ਗਈਆਂ ਨੇ। ਬਹੁਤ ਜਾਣੀ ਸਪਰੇਹਾਂ ਦਾ ਵੀ ਦੌਰ ਹੁਣ ਚੱਲੇ ਰਿਹਾ ਗਾ, ਕਿਉਂਕਿ ਹਰ ਕਿਸਾਨ ਵੀਰ ਨੂੰ ਇੱਦਾਂ ਵੀ ਆਪਾਂ ਵਧੀਆ ਝਾੜ ਲਈਏ। ਖੈਰ ਕਣਕਾਂ ਸਾਰੀਆਂ ਵਧੀਆ ਖੜੀਆਂ ਨੇ, ਕੋਈ ਐਡੀ ਡਰਨ ਵਾਲੀ ਗੱਲ ਨਹੀਂ ਹੈਗੀ। ਬਾਕੀ ਜਿਹੜਾ ਕੁਛ ਆਪਣੇ ਨਾਲ ਪਰਮਾਤਮਾ ਨੇ ਦੇਣਾ ਆਪਾਂ ਨੂੰ, ਉਹ ਦੇ ਹੀ ਦੇਣਾ। ਕੋਈ ਜ਼ਿਆਦਾ ਜੇ ਕਹੀਏ ਆਪਾਂ ਭੱਜਣ ਨਾਲ ਵੀ ਨਹੀਂ ਕੁਛ ਮਿਲਦਾ, ਜ਼ਿਆਦਾ ਖਰਚੇ ਕਰਨ ਨਾਲ ਵੀ ਨਹੀਂ ਕੁਛ ਮਿਲਦਾ ਹੁੰਦਾ, ਕਈ ਵਾਰ ਖਰਚਾ ਉਲਟ ਵੀ ਚੱਲ ਜਾਂਦਾ। ਅਤੇ ਕਿਸਾਨ ਵੀਰੋ, ਇੱਕ ਬਹੁਤ ਵੱਡੀ ਕਿਸਾਨ ਵੀਰਾਂ ਨੂੰ ਪ੍ਰੋਬਲਮ ਆ ਰਹੀ ਹੈ, ਬਹੁਤ ਵੱਡੀ ਕਿਸਾਨ ਵੀਰ ਨੇ ਜਿਹੜੇ ਉਹ ਦੁਵਿਧਾ 'ਚ ਫਸੇ ਪਏ ਨੇਗੇ। ਕਿਉਂਕਿ ਦੇਖੋ, ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀਗੀ ਕਿਸਾਨ ਵੀਰਾਂ ਨੂੰ, ਪਰ ਫਿਰ ਵੀ ਜਿਹੜੇ ਵੀਡੀਓ ਦੇਖਣ ਤੋਂ ਰਹਿ ਜਾਂਦੇ ਨੇ ਜਾਂ ਕਿਸੇ ਨੂੰ ਪੂਰੀ ਪ੍ਰੋਪਰ ਵੀਡੀਓ ਨਹੀਂ ਦੇਖਦਾ ਕੋਈ, ਉਹ ਫਿਰ ਉਹੀ ਸਵਾਲ ਕਰਦਾ। ਤਾਂ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨੀ ਆ, ਗੱਲਬਾਤ ਇਹ ਕਰਨੀ ਆ ਵੀ ਆਪਾਂ ਜਿਵੇਂ ਹੁਣ ਸਪਰੇਹਾਂ ਆਪਣੀਆਂ ਕਣਕਾਂ ਨਿੱਸਰ ਚੁੱਕੀਆਂ ਨੇਗੀਆਂ ਜਾਂ ਨਿੱਸਰ ਰਹੀਆਂ ਨੇਗੀਆਂ, ਵੀ ਆਪਾਂ ਸਪਰੇਹਾਂ ਕਿਵੇਂ ਕਰੀਏ, ਕਿਹੜੀ ਸਪਰੇਅ ਕਰੀਏ, ਕਿਹੜੀ ਛੱਡੀਏ। ਤਾਂ ਕਿਸਾਨ ਵੀਰੋ, ਆਪਾਂ ਇਹੀ ਗੱਲਬਾਤ ਕਰਨੀ ਹੈ ਤੁਹਾਡੇ ਨਾਲ। ਦੇਖੋ, ਕਿਉਂਕਿ ਜ਼ਿਆਦਾ ਕਿਸਾਨ ਵੀਰ ਆ ਦੁਵਿਧਾ 'ਚ ਫਸੇ ਪਏ ਨੇਗੇ ਵੀ ਤੇਲੇ ਦੀ ਸਪਰੇਅ ਕਰੀਏ ਕਿ ਨਾ ਕਰੀਏ, ਫੰਗੀਸਾਈਡ ਕਰੀਏ ਕਿ ਨਾ ਕਰੀਏ। ਤਾਂ ਮੈਂ ਤੁਹਾਨੂੰ ਦੱਸਦਾ ਕਿਸਾਨ ਵੀਰੋ, ਜਿੱਥੇ ਆਪਣੇ ਕੋਈ ਖਾਲ ਖੱਪੇ ਹੁੰਦੇ ਨੇ ਜਾਂ ਆਪਣੇ ਦਰਖਤਾਂ ਦੇ ਨੀਚੇ ਤੁਹਾਨੂੰ ਤੇਲਾ ਦੇਖਣ ਨੂੰ ਮਿਲੂ ਹੀ ਮਿਲੂਗਾ ਮਾੜਾ ਮੋਟਾ ਕਣਕ ਦੇ ਵਿੱਚ, ਠੀਕ ਹੈ। ਕੋਈ ਐਡੀ ਖਾਸ ਡਰਨ ਵਾਲੀ ਗੱਲ ਨਹੀਂ ਹੁੰਦੀ ਇਹ ਤੋਂ। ਅਤੇ ਹਜੇ ਦਿਨ ਅਤੇ ਰਾਤ ਦੇ ਟੈਂਪਰੇਚਰ 'ਚ ਵੀ ਬਹੁਤ ਜ਼ਿਆਦਾ ਫਰਕ ਹੈ। ਕੋਈ ਤੇਲੇ ਦਾ ਅਟੈਕ ਮੈਂ ਅੱਜ ਤੱਕ ਦੇਖੋ ਮੇਰੀ ਐਡੀ ਉਮਰ ਹੋ ਗਈ, ਮੈਂ ਅੱਜ ਤੱਕ ਕਦੇ ਆਪਾਂ ਨੇ ਤੇਲੇ ਦੀ ਸਪਰੇਅ ਤਾਂ ਖਾਸ ਕਰਕੇ ਕਣਕ ਦੇ ਉੱਪਰ ਕਰੀ ਹੀ ਨਹੀਂ ਹੈਗੀ। ਤੇਲੇ ਚੇਪੀ ਤਾਂ ਕੋਈ ਕਦੇ ਆਪਣਾ ਮੈਨੂੰ ਕੋਈ ਲੱਗੇ ਹੀ ਨਹੀਂ ਵੀ ਇਹਦਾ ਨੁਕਸਾਨ ਹੁੰਦਾ ਦੇਖੋ। ਅਤੇ ਫੰਗੀਸਾਈਡ ਵੀ ਮੈਂ ਦੇਖੋ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਜਿੱਥੇ ਤੁਹਾਨੂੰ ਕੋਈ ਵਰਾਇਟੀ ਇਹੋ ਜਿਹੀ ਲੱਗੀ ਹੋਈ ਆ ਜਿਹਦਾ ਫੰਗੀਸਾਈਡ ਜਿਹਤੇ ਜ਼ਰੂਰੀ ਆ ਜਾਂ ਕੋਈ ਤੁਹਾਨੂੰ ਪ੍ਰੋਬਲਮ ਲੱਗਦੀ ਆ, ਉੱਥੇ ਤੁਸੀਂ ਫੰਗੀਸਾਈਡ ਨੂੰ ਤਰਜੀਹ ਦੇਵੋ, ਕਰੋ, ਕੋਈ ਸ਼ੱਕ ਹੀ ਨਹੀਂ। ਪਰ ਜਿੱਥੇ ਤੁਹਾਨੂੰ ਇਹ ਲੱਗਦਾ ਵੀ ਹਾਂ ਹੁਣ ਆਪਣੀ ਵਰਾਇਟੀ ਵੀ ਠੀਕ ਠਾਕ ਹੈ, ਕੋਈ ਆਪਾਂ ਨੂੰ ਨੁਕਸਾਨ ਵੀ ਨਹੀਂ ਹੁੰਦਾ ਦਿਖਦਾ, ਫੇਰ ਕਾਹਦੇ ਵਾਸਤੇ ਯਾਰ ਆਪਾਂ ਨੇ ਪੈਸੇ ਪੱਟਣੇ ਨੇ ਵੀਰੇ। ਹੱਦੋਂ ਵੱਧ ਕਿਸਾਨਾਂ ਦੇ ਫੋਨ ਆਉਂਦੇ ਨੇ ਇਹ ਚੀਜ਼ ਵਾਸਤੇ ਵੀ ਯਾਰ ਆਪਾਂ ਨੇ ਫੰਗੀਸਾਈਡ ਕਰਨਾ ਵੀਰੇ, ਕਿਹੜਾ ਕਰੀਏ ਵੀਰੇ, ਤੇਲੇ ਵਾਲੀ ਨਾਲ ਪਾ ਲਈਏ। ਦੇਖੋ ਵੀਰੇ, ਪੈਸਾ ਉਡਾਉਣਾ, ਪੈਸੇ ਦੀ ਬਰਬਾਦੀ ਹੈ ਇਹ। ਜੇ ਤੁਹਾਨੂੰ ਕੋਈ ਪ੍ਰੋਬਲਮ ਲੱਗੂਗੀ, ਅਟੈਕ ਲੱਗੂ ਯਾਰ, ਫੇਰ ਆਪਾਂ ਸਪਰੇਅ ਕਰਨੀ, ਅਦਰਵਾਈਜ਼ ਕੀ ਲੋੜ ਹੈ ਯਾਰ ਸੁੰਨੇ ਪੈਸੇ ਖਰਾਬ ਕਰਨ ਦੀ।
ਹੁਣ ਦੇਖੋ, ਫੰਗੀਸਾਈਡ 'ਤੇ ਇੰਨਾ ਕੁ ਜ਼ਿਆਦਾ ਜ਼ੋਰ ਆ ਕਿਸਾਨ ਵੀਰਾਂ ਦਾ, ਕਿਉਂਕਿ ਮਤਲਬ ਕਿ ਉਹਨਾਂ ਨੇ ਇੱਕ ਜ਼ਰੂਰਤ ਬਣਾ ਲਈ ਵੀ ਹਾਂ ਇਹ ਜ਼ਰੂਰੀ ਹੈ, ਇਹ ਕੀ ਲੋੜ ਹੈ। ਦੇਖੋ, ਜਿਹੜੀਆਂ ਆਪਾਂ ਜਦੋਂ ਆਪਣੀ ਕਣਕ ਨਿਸਾਰਾ ਲੈ ਚੁੱਕੀ ਆ, ਉਹਦੇ 'ਤੇ ਹੱਦੋਂ ਵੱਧ ਜ਼ਹਿਰੀਲੀਆਂ ਸਪਰੇਹਾਂ ਕਰਾਂਗੇ, ਉਹੀ ਕਣਕ ਆਪਾਂ ਨੇ ਖਾਣੀ ਹੈ। ਖਾਣ ਤੋਂ ਬਾਅਦ ਉਹੀ ਸਪਰੇਹਾਂ ਦਾ ਜਿਹੜਾ ਅਸਰ ਹੈ ਉਹ ਆਪਣੇ ਖਾਣੇ ਦੇ ਵਿੱਚ ਆਊਗਾ। ਹਾਂ, ਜਿਹੜਾ ਕੋਈ ਤੱਤਾਂ ਵਾਲੀਆਂ ਸਪਰੇਹਾਂ ਨੇ ਉਹ ਕੋਈ ਉਹ ਚੀਜ਼ ਲਹਿਦਾ, ਉਹ ਟੋਪਿਕ ਲਹਿਦਾ ਹੈ। ਪਰ ਬੇਫਾਲਤੂ ਦੀਆਂ ਜਿਹੜੀਆਂ ਫੰਗੀਸਾਈਡ ਜਾਂ ਕੋਈ ਇਨਸੈਕਟੀਸਾਈਡ ਸਪਰੇਹਾਂ, ਯਾਰ ਮੇਰੇ ਸਮਝ ਤੋਂ ਬਾਹਰ ਨੇ ਇਹ ਗੱਲਾਂ ਵੀ ਕੌਣ ਇੱਦਾਂ ਦੀ ਮਤਲਬ ਕਿ ਇਹਨਾਂ ਨੂੰ ਜਾਣਕਾਰੀ, ਜਿੱਦਾਂ ਆਪਾਂ ਕਹਿ ਦਈਏ ਦੁਕਾਨਦਾਰ ਨੇਗੇ ਵੀਰ, ਦੇਖੋ ਸਾਰੇ ਸਮਝਦਾਰ ਹੁੰਦੇ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਮੇਰੀ ਦੋ ਤਿੰਨ ਵੀਰਾਂ ਨਾਲ ਗੱਲ ਹੋਈ, ਉਹ ਕਹਿੰਦੇ ਸਾਨੂੰ ਅਸੀਂ ਵੀ ਦੁਕਾਨਦਾਰ ਨੂੰ ਕਿਹਾ ਵੀ ਨਿਸਾਰਾ ਕਰਨ ਵਾਸਤੇ ਆਪਾਂ ਨੂੰ ਸਪਰੇਅ ਚਾਹੀਦੀ ਵੀ ਚੱਲ ਨਿਸਾਰਾ 'ਤੇ ਵਧੀਆ ਝਾੜ ਮਿਲ ਜਾ ਆਪਾਂ ਨੂੰ। ਉਹ ਚੱਕ ਕੇ ਕਹਿੰਦਾ ਮੈਨੂੰ ਦੁਕਾਨਦਾਰ ਨੇ ਫੰਗੀਸਾਈਡ ਅਤੇ ਤੇਲੇ ਵਾਲੀ ਫੜਾਤੀ ਦਵਾਈ। ਤੁਸੀਂ ਐਂ ਦੇਖੋ ਵੀਰੋ, ਐਨ ਪੀ ਕੇ ਦੇਵੋ ਯਾਰ ਕਿਸੇ ਨੂੰ, ਤੇਰਾਂ ਜ਼ੀਰੋ ਪੰਤਾਲੀ ਦਿਓ, ਲਿਕੁਇਡ ਦਿਓ ਜਾਂ ਦੂਜੀ ਦਿਓ, ਤੁਹਾਨੂੰ ਰਿਜ਼ਲਟ ਜਿਹਦੇ ਮਿਲਣ, ਆਪਾਂ ਨੂੰ ਝਾੜ ਵਧੀਆ ਮਿਲੇ। ਬੇਫਜ਼ੂਲੀਆਂ ਚੀਜ਼ਾਂ ਆਪਣੇ ਕਾਹਦੇ ਵਾਸਤੇ ਕਰਨੀਆਂ ਨੇ? ਹੁਣ ਤੇਲੇ ਦੀ ਦਵਾਈ ਦੀ ਸਪਰੇਅ ਮੇਰੀ ਮੈਨੂੰ ਖੇਤੀ 'ਚ ਪਏ ਨੂੰ ਦੇਖ ਲਓ ਘੱਟੋ ਘੱਟ ਪੰਜ ਸੱਤ ਸਾਲ ਤਾਂ ਹੋ ਗਏ ਤਕਰੀਬਨ, ਜਿਹੜੀ ਇਹ ਲਾਈਨ 'ਚ ਪਏ ਨੂੰ ਪ੍ਰੋਪਰ, ਜਿਹੜੀ ਆਪਦੇ ਹੱਥੀਂ ਕਰਦੇ ਹਾਂ। ਪਰ ਮੈਂ ਅੱਜ ਤੱਕ ਕਦੇ ਮੈਨੂੰ ਨਹੀਂ ਲੱਗਿਆ ਵੀ ਤੇਲੇ ਦੀ ਸਪਰੇਅ ਦੀ ਕਣਕ ਦੇ ਉੱਪਰ ਲੋੜ ਹੈ। ਬੇਫਾਲਤੂ ਯਾਰ ਆਪਾਂ ਕਿਉਂ ਖਰਚਾ ਕਰਨਾ, ਕਿਉਂ ਕਰਾਉਣਾ ਕਿਸੇ ਦਾ? ਜੇ ਤੁਹਾਡੀ ਕਣਕ ਨਿਸ਼ਾਰਾ ਲੈ ਰਹੀ ਆ ਜਾਂ ਨਿਸਾਰਾ ਲੈ ਚੁੱਕੀ ਆ, ਫਲਾਵਰਿੰਗ ਸਟੇਜ ਦੇ ਦਸ ਬਾਰਾਂ ਦਿਨ ਛੱਡ ਕੇ ਤੁਸੀਂ ਸ ਬਾਕੀ ਦਿਨਾਂ ਦੇ ਵਿੱਚ ਸਪਰੇਅ ਕਰ ਸਕਦੇ ਹੋਗੇ। ਤੇਰਾਂ ਜ਼ੀਰੋ ਪੰਤਾਲੀ ਨੂੰ ਤਰਜੀਹ ਦੇਵੋ, ਬੋਰਨ ਨੂੰ ਤਰਜੀਹ ਦੇਵੋ। ਜਿੰਕ ਦੀ ਸਪਰੇਅ ਕਰਨੀ ਹੈ ਤੁਸੀਂ, ਜਿੰਕ ਦੀ ਸਪਰੇਅ ਕਰੋ, ਜਿੰਕ ਕੰਟੈਂਟ ਪੂਰਾ ਰੱਖੋ ਫਸਲ ਦੇ ਵਿੱਚ ਬਣਾ ਕੇ। ਪਰ ਆਹ ਤਾਂ ਨਾ ਹੈਗਾ ਵੀ ਆਪਾਂ ਬੇਫਜ਼ੂਲੀਆਂ ਹੀ ਚੀਜ਼ਾਂ ਲਿਆ ਲਿਆ ਕੇ ਕਣਕ ਦੇ ਉੱਪਰ ਕਰੀ ਜਾਈਏ। ਕਣਕਾਂ ਦੇਖੋ ਆਪਣੀਆਂ ਇੰਨੀਆਂ ਕੁ ਵਧੀਆ ਖੜ੍ਹੀਆਂ ਨੇ, ਕੋਈ ਲੋੜ ਹੀ ਨਹੀਂ ਹੈਗੀ ਯਾਰ ਫੰਗਸ ਦੀ। ਫੰਗਸ 'ਤੇ ਅਟੈਕ ਦੀ ਕੋਈ ਜਦੋਂ ਆਪਾਂ ਨੂੰ ਸਮੱਸਿਆ ਆਊਗੀ, ਕੋਈ ਆਪਾਂ ਨੂੰ ਲੱਗੂਗੀ, ਫਿਰ ਆਪਾਂ ਇਹ ਚੀਜ਼ਾਂ ਵੱਲ ਜਾਓ। ਬੇਫਜ਼ੂਲੀਆਂ ਖਰਚੇ ਥੋੜ੍ਹੀ ਨਾ ਕਰੀਦੇ ਹੁੰਦੇ ਨੇਗੇ। ਦੇਖੋ, ਸਾਰੇ ਕਿਸਾਨ ਵੀਰ ਸਮਝਦਾਰ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਜੇ ਹੁਣ ਮੈਂ ਇਹ ਗੱਲ ਤੁਹਾਨੂੰ ਕਹੂੰਗਾ ਤਾਂ ਤੁਸੀਂ ਮੇਰੇ ਜਿਹੜੀਆਂ ਮੇਰੀਆਂ ਗੱਲਾਂ ਨੇਗੀਆਂ ਉਹਦਾ ਤੁਸੀਂ ਅਸਰ ਵੀ ਬਹੁਤ ਕਰਦੇ ਨੇ, ਪਰ ਕਰਦੇ ਵੀ ਬਹੁਤ ਜ਼ਿਆਦਾ ਘੱਟ ਵੀ ਕਰਦੇ ਨੇ, ਕਿਉਂਕਿ ਮੈਨੂੰ ਇੱਦਾਂ ਹੁੰਦਾ ਵੀ ਆਪਾਂ ਯਾਰ ਕਿਉਂ ਕਿਸੇ ਦਾ ਨੁਕਸਾਨ ਹੋਣ ਦਈਏ। ਪਰ ਮੈਂ ਕਿਸੇ ਦੁਕਾਨਦਾਰ ਨੂੰ ਵੀ ਦੇਖੋ ਮਾੜਾ ਨਹੀਂ ਕਹਿੰਦਾ, ਕੰਪਨੀ ਨੂੰ ਵੀ ਨਹੀਂ ਮਾੜਾ ਕਹਿੰਦਾ, ਪਰ ਆਪਾਂ ਆਪਣੀ ਸਮਝ ਦੇ ਨਾਲ ਜੇਕਰ ਚੱਲਾਂਗੇ ਆਪਾਂ ਫਾਇਦੇ ਦੇ ਵਿੱਚ ਹੀ ਰਹਾਂਗੇ, ਨੁਕਸਾਨ ਨਹੀਂ ਕਰਾਵਾਂਗੇ। ਕਿਉਂਕਿ ਤੁਸੀਂ ਦੇਖ ਸਕਦੇ ਹੋ ਹੁਣ ਬੇਫਾਲਤੂ ਦੀਆਂ ਜਿਹੜੀਆਂ ਆਪਾਂ ਦਵਾਈਆਂ ਕਣਕਾਂ ਦੇ ਉੱਪਰ ਲਿਆ ਕੇ ਜਾਂ ਝੋਨਿਆਂ ਦੇ ਉੱਪਰ ਜਾਂ ਕਿਸੇ ਵੀ ਚੀਜ਼ ਦੇ ਉੱਪਰ ਛਿੜਕਦੇ ਹਾਂ, ਉਹਦਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ, ਆਪਣੇ ਪੈਸਿਆਂ ਦੀ ਬਰਬਾਦੀ ਇਹ ਹੁੰਦੀ ਹੈ ਨਿਰੀ ਪੂਰੀ, ਹੋਰ ਆਪਾਂ ਨੂੰ ਉਹਦਾ ਕੋਈ ਰਿਜ਼ਲਟ ਨਹੀਂ ਮਿਲਦਾ।
ਖਾਸ ਕਰਕੇ ਜਿਵੇਂ ਹੁਣ ਆਹ ਤੇਲੇ ਵਾਲੀ ਸਪਰੇਅ ਦਾ ਇੰਨਾ ਕੁ ਜ਼ਿਆਦਾ ਕਰੇਜ਼ ਹੈਗਾ, ਕਈ ਵੀਰ ਕੱਲੀ ਸਪੈਸ਼ਲ ਤੇਲੇ ਵਾਲੀ ਸਪਰੇਅ ਕਰ ਰਹੇ ਨੇ। ਲੈ ਦੇਖ ਲਓ, ਆਹ ਆਪਣੀ ਕਣਕ ਦੇਖ ਸਕਦੇ ਹੋ ਤੁਸੀਂ, ਆਪਾਂ ਇਹਦੇ 'ਤੇ ਤੇਰਾਂ ਜ਼ੀਰੋ ਪੰਤਾਲੀ ਅਤੇ ਬੋਰਨ, ਪਹਿਲਾਂ ਜ਼ੀਰੋ ਬਵੰਜਾ ਚੌਂਤੀ ਅਤੇ ਆਪਣੇ ਜਿੰਕ ਦੀ ਸਪਰੇਅ ਕਰੀ ਸੀਗੀ। ਰਿਜ਼ਲਟ ਪੂਰਾ ਫੁੱਲ ਮਿਲਿਆ ਜ਼ੀਰੋ ਬਵੰਜਾ ਚੌਂਤੀ ਦਾ ਵੀ, ਕਿਉਂਕਿ ਦਵਾਈ ਧੱਕਾ ਮਾਰ ਗਈ ਸੀ ਆਪਣੀ, ਅਤੇ ਆਪਣੇ ਅਟਲਾਂਟਿਸ 'ਤੇ ਟੂ ਫੋਰ ਡੀ ਕਰੀ ਸੀ ਜਿਹੜੀ ਧੱਕਾ ਮਾਰ ਗਈ ਸੀ, ਪਰ ਹੁਣ ਬਿਲਕੁਲ ਠੀਕ ਹੈ। ਉਹਨੇ ਵੀ ਰਿਜ਼ਲਟ ਪੂਰਾ ਤਾਂ ਤੇਰਾਂ ਜ਼ੀਰੋ ਪੰਤਾਲੀ ਨੇ ਵੀ। ਦੇਖੋ ਕਾਲੀ ਸ਼ਾਹ ਨਾਗ ਐਨ ਕਣਕ ਕਰੀ ਪਈ ਆ ਪੂਰੀ, ਝੰਡਾ ਪੱਤਾ ਇੰਨਾ ਕੁ ਜ਼ਿਆਦਾ ਤੰਦਰੁਸਤ ਨਿਕਲਿਆ ਹੈਗਾ ਦੋਨੇ ਸਪਰੇਹਾਂ ਕਰਕੇ, ਬਹੁਤ ਜ਼ਿਆਦਾ ਆਪਾਂ ਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੇ ਨੇ ਪਿਛਲੇ ਸਾਲ ਵੀ, ਇਸ ਸਾਲ ਵੀ। ਆਸ ਹੈ ਪਰਮਾਤਮਾ ਦਊਗਾ। ਪਰ ਜੇਕਰ ਆਪਾਂ ਗੱਲ ਕਰੀਏ ਕੋਈ ਹੁਣ ਮੈਂ ਫੰਗੀਸਾਈਡ ਇਹਦੇ 'ਤੇ ਕੋਈ ਨਹੀਂ ਕਰਿਆ ਹੈਗਾ, ਮੈਨੂੰ ਉਹਦਾ ਹੁਣ ਮੇਰੀ ਕਣਕ ਨੂੰ ਤੁਸੀਂ ਦੇਖ ਲਓ ਕੁਛ ਨਹੀਂ ਹੁੰਦਾ। ਪਰ ਜਿੱਥੇ ਆਪਾਂ ਨੂੰ ਲੋੜ ਆਪਾਂ ਚਲੋ ਕਰਨਾ ਵੀ ਹੈ। ਅਤੇ ਹੁਣ ਨਾ ਮੈਂ ਇਹਦੇ 'ਤੇ ਤੇਲੇ ਵਾਲੀ ਸਪਰੇਅ ਕਰਾਂ, ਕੋਈ ਕੋਈ ਸਪਰੇਅ ਨਹੀਂ ਹੁਣ ਆਪਾਂ ਇਹਦੇ 'ਤੇ ਕਰਦੇ। ਜਦੋਂ ਕਣਕ ਬਿਲਕੁਲ ਠੀਕ ਹੈ ਯਾਰ, ਫਿਰ ਉਹਦੇ 'ਤੇ ਖਰਚਾ ਕਰਨ ਦੀ ਕੀ ਲੋੜ ਹੈ? ਜੇ ਤੁਸੀਂ ਨਾਈਟ੍ਰੋਜਨ ਪੂਰੀ ਦਿੱਤੀ ਆ, ਫਾਸਫੋਰਸ ਪੂਰੀ ਦਿੱਤੀ ਆ, ਪੋਟਾਸ਼ ਤੁਹਾਡੇ ਖਾਤੇ 'ਚ ਪੂਰਾ, ਤੁਸੀਂ ਮਾਈਕਰੋ ਨਿਊਟਰੀਐਂਟ ਸਾਰੇ ਪੂਰੇ ਰੱਖ ਰਹੇ ਹੋਗੇ, ਫਿਰ ਫਾਲਤੂ ਦੀਆਂ ਸਪਰੇਹਾਂ ਕਰਕੇ ਤੁਸੀਂ ਕੀ ਆਪਾਂ ਝਾੜ ਲੈ ਲਾਂਗੇ? ਇਹ ਵੀਰੇ ਕਿਸਾਨ ਵੀਰੋ, ਮੈਂ ਤਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਆ, ਬਹੁਤ ਵੀਰਾਂ ਦੇ ਇਹ ਚੀਜ਼ ਵਾਸਤੇ ਫੋਨ ਆਉਂਦੇ ਨੇ। ਉਮੀਦ ਆ ਤੁਹਾਨੂੰ ਇਹ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ, ਅਤੇ ਇਸੇ ਤਰ੍ਹਾਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਜੇ ਕਿਸੇ ਕਿਸਾਨ ਵੀਰ ਦੀ ਕੋਈ ਵੀ ਐਡ ਵੀਡੀਓ ਵਗੈਰਾ ਪਾਉਣੀ ਹੋਵੇ ਤਾਂ ਉਹ ਆਪਣੇ ਨਾਲ ਆਹ ਨੰਬਰ 'ਤੇ ਕੰਟੈਕਟ ਕਰ ਸਕਦਾ। ਧੰਨਵਾਦ।